ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਹੈ, ਜ਼ਿੰਦਗੀ ਨੂੰ ਇੱਕ ਰੱਸੀ ਸਮਝ ਲਓ ਔਰ ਇਹਦੇ ਦੋ ਸਿਰੇ ਨੇ, ਇੱਕ ਦਾ ਨਾਂ ਹੈ ਜਨਮ, ਦੂਜੇ ਦਾ ਨਾਂ ਹੈ ਮੌਤ। ਦੋਵਾਂ ਸਿਰਿਆਂ ਦੇ ਵਿੱਚੋਂ ਇੱਕ ਵੀ ਸਿਰਾ ਸਾਡੇ ਹੱਥ ਵਿੱਚ ਨਹੀਂ ਹੈ। ਅਗਰ ਰੱਸੀ ਹੋਵੇ, ਆਹ ਮੇਰੇ ਸਾਹਮਣੇ ਪੈਨ ਹੈ, ਪੈਨ ਦੇ ਦੋ ਸਿਰੇ ਨੇ, ਦੋਵੇਂ ਸਿਰੇ ਮੇਰੇ ਹੱਥ 'ਚ ਨੇ, ਪੈਨ ਨੂੰ ਮੈਂ ਆਪਣੇ ਹੱਥ ਵਿੱਚ ਸੰਭਾਲ ਸਕਦਾ। ਅਗਰ ਇੱਕ ਸਿਰਾ ਵੀ ਮੇਰੇ ਹੱਥ ਵਿੱਚ ਏ, ਦੂਜਾ ਸਿਰਾ ਨਹੀਂ, ਦੂਜਾ ਸਿਰਾ ਮੇਰੇ ਹੱਥ ਵਿੱਚ ਏ, ਇੱਧਰ ਵਾਲਾ ਨਹੀਂ, ਤਾਂ ਵੀ ਪੈਨ ਸੰਭਲਿਆ ਰਹੇਗਾ, ਕਿਧਰੇ ਜਾਏਗਾ ਨਹੀਂ। ਪਰ ਜਦੋਂ ਦੋਵੇਂ ਹੀ ਸਿਰੇ ਹੱਥ ਵਿੱਚ ਨਾ ਹੋਣ, ਫਿਰ ਉਸ ਰੱਸੀ ਨੂੰ, ਉਸ ਰੁਮਾਲ ਨੂੰ, ਉਸ ਪੈਨ ਨੂੰ, ਉਸ ਚੀਜ਼ ਨੂੰ ਸੰਭਾਲ ਕਿਵੇਂ ਪਾਓਗੇ? ਜ਼ਿੰਦਗੀ ਹੈ, ਜ਼ਿੰਦਗੀ ਦੇ ਦੋ ਸਿਰੇ ਨੇ, ਦੋ ਪਹਿਲੂ ਨੇ, ਦੋ ਪਾਸੇ ਨੇ, ਜਿਹੜੇ ਦੋਵੇਂ ਹੀ ਸਾਡੇ ਵੱਸ ਵਿੱਚ ਨਹੀਂ ਹੈ। ਨੰਬਰ 1 ਹੈ ਜਨਮ। ਜਨਮ ਸਾਡੇ ਵੱਸ ਵਿੱਚ ਨਹੀਂ ਹੈ। ਇਸ ਤੋਂ ਬਾਅਦ ਮਰਨ ਦੀ ਗੱਲ ਕਰਾਂਗੇ, ਪਹਿਲਾਂ ਜਨਮ। ਕਿੱਥੇ ਜਨਮ ਲੈਣਾ ਹੈ, ਇਹ ਸਾਡੇ ਵੱਸ ਵਿੱਚ ਨਹੀਂ। ਅਸੀਂ ਨਹੀਂ ਤੈਅ ਕਰਦੇ ਕਿ ਮੈਂ ਕਿੱਥੇ ਜਨਮ ਲੈਣਾ ਹੈ। ਇਹ ਕੁਦਰਤ ਵੱਲੋਂ ਤੈਅ ਹੁੰਦਾ ਹੈ, ਸਾਡੇ ਵੱਸ ਵਿੱਚ ਨਹੀਂ ਹੈ। ਸਾਡੇ ਤੋਂ ਪੁੱਛਿਆ ਨਹੀਂ ਜਾਂਦਾ ਵੀ ਕੀ ਫੈਸਲਾ ਹੈ ਤੇਰਾ, ਕਿਹੜੀ ਜਗ੍ਹਾ ਤੇ ਜਾਣਾ ਚਾਹੁੰਦਾ ਹੈ, ਨਹੀਂ ਜਾਣਾ ਚਾਹੁੰਦਾ। ਸਾਡਾ ਫੈਸਲਾ ਨਹੀਂ। ਸਾਡੇ ਤੋਂ ਨਹੀਂ ਇਹ ਪੁੱਛਿਆ ਜਾਂਦਾ ਵੀ ਕਿਹੜਾ ਪਿੰਡ ਹੋਵੇ, ਕਿਹੜੇ ਪਿੰਡ ਵਿੱਚ ਜਾਣਾ ਚਾਹੁੰਦਾ ਹੈ ਤੂੰ ਜਨਮ ਲੈ ਕੇ, ਕਿਹੜਾ ਸ਼ਹਿਰ ਹੋਵੇ ਜਾਂ ਕਿਹੜਾ ਦੇਸ਼ ਹੋਵੇ, ਇਹ ਸਾਡੇ ਤੋਂ ਤਾਂ ਨਹੀਂ ਪੁੱਛਿਆ ਜਾਂਦਾ। ਅਗਰ ਸਾਡੇ ਤੋਂ ਪੁੱਛਿਆ ਜਾਂਦਾ, ਕਿਸੇ ਨੂੰ ਇਹ ਪੁੱਛਿਆ ਜਾਂਦਾ ਵੀ ਦੱਸ ਇੰਡੀਆ ਜਨਮ ਲੈਣਾ ਜਾਂ ਅਮਰੀਕਾ, ਤੇ ਸਾਰਿਆਂ ਦੀ ਚਾਹਤ ਹੁੰਦੀ ਅਮਰੀਕਾ ਜਾਣਾ, ਸਾਰਿਆਂ ਦੀ ਚਾਹਤ ਹੁੰਦੀ ਫਲਾਣੇ ਹੋਰ ਕੰਟਰੀ ਜਾਣਾ। ਪਰ ਇਹ ਪੁੱਛ ਕੇ ਜਨਮ ਨਹੀਂ ਹੁੰਦਾ, ਕੁਦਰਤ ਦੇ ਬਣੇ ਨਿਯਮ ਦੇ ਮੁਤਾਬਕ ਹੁੰਦਾ ਹੈ। ਨਾ ਪਿੰਡ ਦਾ ਪਤਾ ਹੈ, ਨਾ ਸ਼ਹਿਰ ਦਾ ਪਤਾ ਹੈ, ਨਾ ਦੇਸ਼ ਦਾ ਪਤਾ ਹੈ ਕਿੱਥੇ ਜਨਮ ਲੈ ਕੇ ਜਾਣਾ। ਇਸ ਤੋਂ ਅਗਲੀ ਗੱਲ, ਇਹ ਵੀ ਨਹੀਂ ਪੁੱਛਿਆ ਜਾਂਦਾ ਵੀ ਫਲਾਣਾ ਤੇਰਾ ਪਿਓ ਬਣੇਗਾ, ਫਲਾਣੀ ਮਾਂ ਬਣੇਗੀ, ਪਰ ਗਰੀਬ ਬੜੇ ਨੇ, ਜਾਣਾ ਚਾਹੁੰਦਾ? ਜੇ ਪੁੱਛਿਆ ਜਾਂਦਾ ਤੇ ਅਸੀਂ ਕਦੇ ਵੀ ਪਸੰਦ ਨਾ ਕਰਦੇ। ਇਹ ਵੀ ਨਹੀਂ ਪੁੱਛਿਆ ਜਾਂਦਾ ਵੀ ਫਲਾਣਾ ਬਾਪ ਬੜਾ ਅਮੀਰ ਏ, ਫਲਾਣੀ ਮਾਂ ਬੜੀ ਅਮੀਰ ਏ, ਉਹਦੇ ਘਰ ਤੈਨੂੰ ਭੇਜ ਦਈਏ। ਅਸੀਂ ਹਾਂ ਭਾਵੇਂ ਭਰ ਲੈਂਦੇ, ਪਰ ਸਾਡੇ ਤੋਂ ਪੁੱਛਿਆ ਥੋੜ੍ਹਾ ਗਿਆ ਹੈ, ਸਾਡੇ ਸਾਹਮਣੇ ਆਪਸ਼ਨ ਥੋੜ੍ਹਾ ਰੱਖੀ ਗਈ ਹੈ। ਮਾਂ ਬਾਪ ਦੇ ਬਾਰੇ ਨਹੀਂ ਪੁੱਛਿਆ ਜਾਂਦਾ ਵੀ ਉਹ ਕਮਲੇ ਰਮਲੇ ਨੇ, ਉਹ ਸੁਘੜ ਸਿਆਣੇ ਨੇ, ਉਹ ਪੜ੍ਹੇ ਲਿਖੇ ਨੇ, ਉਹ ਅਨਪੜ੍ਹ ਨੇ, ਉਹ ਅਮੀਰ ਨੇ, ਉਹ ਗਰੀਬ ਨੇ, ਨਹੀਂ ਪੁੱਛਿਆ ਜਾਂਦਾ। ਕੁਦਰਤ ਦੇ ਨਿਯਮ ਦੇ ਮੁਤਾਬਕ ਸਾਡਾ ਜਨਮ ਹੋ ਜਾਂਦਾ ਹੈ। ਇਸ ਤੋਂ ਅੱਗੇ ਕਿਹੜੀ ਜਾਤ ਵਿੱਚ ਜਨਮ ਲੈਣਾ ਹੈ, ਕਿਹੜੇ ਮਜ਼ਹਬ ਵਿੱਚ ਜਨਮ ਲੈਣਾ ਹੈ, ਇਹ ਵੀ ਤੁਹਾਡੇ ਵੱਸ ਵਿੱਚ ਨਹੀਂ ਹੈ। ਜਨਮ ਲੈਣਾ ਹੈ, ਪਰ ਜਾਤ ਕੀ ਹੋਵੇ, ਭਾਵੇਂ ਉਹ ਕੁਦਰਤੀ ਢੰਗ ਦੇ ਨਾਲ ਹੈ ਨਹੀਂ, ਪਰ ਜਿਹੜੀ ਚਲੋ ਸਮਾਜ ਦੇ ਅੰਦਰ ਬਣੀ, ਮੈਂ ਉਹਦੀ ਗੱਲ ਕਰਦਾ ਰਿਹਾ।
ਨਹੀਂ ਪੁੱਛਿਆ ਜਾਂਦਾ ਵੀ ਕਿਹੜੇ ਧਰਮ ਵਿੱਚ, ਕਿਹੜੇ ਮਜ਼ਹਬ ਵਿੱਚ ਜਨਮ ਲੈਣਾ ਹੈ, ਕਿਹੜੀ ਜਾਤ ਵਿੱਚ ਜਨਮ ਲੈਣਾ ਹੈ, ਕਿਹੜੇ ਪਿੰਡ ਸ਼ਹਿਰ ਵਿੱਚ ਜਨਮ ਲੈਣਾ ਹੈ। ਇਸ ਤੋਂ ਅੱਗੇ ਕਦੇ-ਕਦੇ ਤੁਸੀਂ ਵੇਖਿਆ ਹੈ ਬਈ ਬੱਚਾ ਅਪਾਹਿਜ ਜਨਮ ਲੈ ਲੈਂਦਾ, ਕਦੇ-ਕਦੇ ਤੁਸੀਂ ਵੇਖਿਆ ਹੋਏਗਾ ਉਹਦੀਆਂ ਜਮਾਂਦਰੂ ਲੱਤਾਂ ਨਹੀਂ ਹੁੰਦੀਆਂ, ਅੱਖਾਂ ਨਹੀਂ ਹੁੰਦੀਆਂ ਜਾਂ ਜ਼ੁਬਾਨ ਨਹੀਂ ਹੁੰਦੀ ਜਾਂ ਸਰੀਰ ਕੁਝ ਬੇਢੰਗਾ ਹੁੰਦਾ ਹੈ। ਪਰ ਕਦੇ ਪੁੱਛਿਆ ਗਿਆ ਹੈ ਵੀ ਤੈਨੂੰ ਤੰਦਰੁਸਤ ਨੂੰ ਜਨਮ ਦਈਏ ਜਾਂ ਅਪਾਹਿਜ ਨੂੰ ਜਨਮ ਦਈਏ? ਇਹ ਵੀ ਤੁਹਾਡੇ ਵੱਸ ਵਿੱਚ ਨਹੀਂ। ਇਹ ਵੀ ਤੁਹਾਡੇ ਵੱਸ ਵਿੱਚ ਨਹੀਂ ਵੀ ਤੇਰੇ ਨਕਸ਼ੋ ਨਿਗਾਰ ਤਿੱਖੇ ਹੋਣ, ਨੱਕ ਤਿੱਖਾ ਹੋਵੇ, ਅੱਖ ਮੋਟੀ ਹੋਵੇ, ਚਮੜੀ ਦਾ ਰੰਗ ਗੋਰਾ ਹੋਵੇ ਜਾਂ ਕਾਲਾ ਹੋਵੇ, ਜਾਂ ਨੱਕ, ਮੂੰਹ, ਮੱਥਾ, ਨਕਸ਼ੋ ਨਿਗਾਰ ਕਿਵੇਂ ਦੇ ਹੋਣ, ਨਹੀਂ ਪੁੱਛਿਆ ਜਾਂਦਾ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਹੁਣ ਮੈਂ ਦੁਬਾਰਾ ਇੱਕ ਵਾਰੀ ਰਿਪੀਟ ਕਰ ਦੇਣਾ ਬਰੀਫਲੀ ਗੱਲਾਂ ਨੂੰ। ਕਿਹੜੇ ਦੇਸ਼, ਕਿਹੜੇ ਪਿੰਡ, ਕਿਹੜੇ ਸ਼ਹਿਰ, ਕਿਹੜੇ ਮਾਂ-ਬਾਪ ਦੇ ਘਰ, ਕਿਹੜੀ ਜਾਤ ਮਜ਼ਹਬ ਦੇ ਅੰਦਰ ਜਨਮ ਲੈਣਾ ਹੈ, ਤੁਹਾਡੇ ਵੱਸ ਵਿੱਚ ਨਹੀਂ ਹੈ। ਇਹ ਸੀ ਰੱਸੀ ਦਾ ਇੱਕ ਸਿਰਾ, ਇਹ ਹੈ ਜ਼ਿੰਦਗੀ ਦਾ ਇੱਕ ਸਿਰਾ। ਹੁਣ ਹੁੰਦਾ ਹੈ ਦੂਜਾ, ਜਿਹਦਾ ਨਾਂ ਹੈ ਮੌਤ। ਮੌਤ ਵੀ ਤੁਹਾਡੇ ਵੱਸ ਵਿੱਚ ਨਹੀਂ ਹੈ। ਕਦੋਂ ਮਰਨਾ ਹੈ, ਕਿੰਨੀ ਉਮਰ ਵਿੱਚ ਮਰਨਾ ਹੈ, ਕੋਈ ਦੱਸ ਸਕਿਆ ਅਜੇ ਤੱਕ? ਕੋਈ ਫਿਲਾਸਫਰ ਹੋਵੇ, ਸਕਾਲਰ ਹੋਵੇ, ਦੂਜਾ ਹੋਵੇ, ਤੀਜਾ ਹੋਵੇ, ਆ ਪਖੰਡੀ ਟੋਲਾ, ਚਿੱਟੀ ਸਿਉਂਕ ਸਾਧਾਂ ਦਾ ਪਖੰਡੀ ਲਾਣਾ ਜਿਹੜਾ ਚੱਲਦਾ ਹੈ, ਇਹਨਾਂ ਦੇ ਵਿੱਚੋਂ ਕਦੇ ਕੋਈ ਦੱਸ ਸਕਿਆ? ਹਾਂ, ਜਦੋਂ ਮਰ ਜਾਂਦਾ ਹੈ ਉਦੋਂ ਗੱਲਾਂ ਬਣਨੀਆਂ ਜ਼ਰੂਰ ਸ਼ੁਰੂ ਹੋ ਜਾਂਦੀਆਂ। ਸਾਡੇ ਬਾਬਾ ਜੀ ਨੇ ਸੰਕੇਤ ਕਰ ਦਿੱਤਾ ਸੀ, ਮੇਰੀ ਵਾਰੀ ਆ ਗਈ, ਮੈਨੂੰ ਜਾਣਾ ਪੈਣਾ। ਸਭ ਪਖੰਡ ਕਰਦੇ ਨੇ, ਬਕਵਾਸ ਕਰਦੇ ਨੇ, ਕਦੀ ਕਿਸੇ ਨੇ ਨਹੀਂ ਦੱਸਿਆ। ਖੈਰ, ਮੈਂ ਗੱਲ ਕਰ ਰਿਹਾ ਸਾਂ, ਮਰਨਾ ਤੁਹਾਡੇ ਵੱਸ ਵਿੱਚ ਨਹੀਂ ਹੈ। ਕਦੋਂ ਮਰਨਾ ਹੈ, ਕਿੰਨੀ ਉਮਰ ਵਿੱਚ ਮਰਨਾ ਹੈ, ਇਹ ਤੁਹਾਡੇ ਵੱਸ ਵਿੱਚ ਨਹੀਂ ਹੈ। ਇਹ ਹੈ ਰੱਸੀ ਦਾ ਦੂਜਾ ਸਿਰਾ। ਇਸ ਤੋਂ ਅੱਗੇ ਕਿਹੜੇ ਬਹਾਨੇ ਦੇ ਨਾਲ ਮਰਨਾ ਹੈ? ਮੇਰਾ ਮਤਲਬ ਐਕਸੀਡੈਂਟ ਦੇ ਨਾਲ ਮਰਨਾ ਹੈ, ਬੁਖਾਰ ਚੜ੍ਹਿਆ ਹੈ ਤਾਂ ਮਰਨਾ ਹੈ, ਹਾਰਟ ਅਟੈਕ ਆਇਆ ਹੈ ਤਾਂ ਮਰਨਾ ਹੈ, ਕਰੋਨਾ ਹੋਇਆ ਹੈ ਤਾਂ ਮਰਨਾ ਹੈ, ਟੀਬੀ ਹੋਈ ਤਾਂ ਮਰਨਾ ਹੈ, ਕੈਂਸਰ ਹੋਇਆ ਤਾਂ ਮਰਨਾ ਹੈ, ਜਾਂ ਕੋਈ ਹੋਰ ਬਿਮਾਰੀ, ਕੋਈ ਜੀਰਨ ਰੋਗ ਲੱਗ ਗਿਆ ਹੈ ਜਾਂ ਉਸ ਰੋਗ ਦੇ ਨਾਲ ਮਰਨਾ ਹੈ। ਇਹ ਵੀ ਤੁਹਾਨੂੰ ਨਹੀਂ ਪਤਾ ਤੇ ਤੁਹਾਡੇ ਵੱਸ ਵਿੱਚ ਵੀ ਨਹੀਂ। ਤੁਸੀਂ ਇਹ ਰਿਟਰਨ ਨਹੀਂ ਦੇ ਸਕਦੇ ਕਿ ਮੈਂ ਇੰਨੀ ਚੰਗੀ ਖੁਰਾਕ ਰੱਖੀ, ਐਕਸਰਸਾਈਜ਼ ਕੀਤੀ, ਸਭ ਕੁਝ ਰੱਖਿਆ, ਮੇਰਾ ਦਾਅਵਾ ਹੈ ਮੈਂ ਕੈਂਸਰ ਦੇ ਨਾਲ ਨਹੀਂ ਮਰਾਂਗਾ। ਹੋ ਸਕਦਾ ਹੈ ਉਹ ਮਰੇ ਹੀ ਕੈਂਸਰ ਦੇ ਨਾਲ। ਤੁਹਾਡਾ ਕੋਈ ਦਾਅਵਾ ਨਹੀਂ ਹੈ, ਤੁਹਾਡਾ ਕੋਈ ਵੱਸ ਨਹੀਂ ਹੈ, ਕੋਈ ਚਾਰਾ, ਕੋਈ ਜ਼ੋਰ ਯਤਨ ਨਹੀਂ ਹੈ। ਇਸ ਤੋਂ ਅੱਗੇ ਤੁਸੀਂ ਕਿਹੜੀ ਜਗ੍ਹਾ ਦੇ ਉੱਤੇ ਮਰਨਾ ਹੈ, ਤੁਹਾਡੇ ਵੱਸ ਵਿੱਚ ਨਹੀਂ ਹੈ। ਕਿੱਥੇ ਜਨਮੇ ਸੀ, ਤੁਹਾਡੇ ਵੱਸ ਵਿੱਚ ਨਹੀਂ ਹੈ। ਕਿਹੜੀ ਜਗ੍ਹਾ ਦੇ ਉੱਤੇ ਤੁਸੀਂ ਜਾ ਕੇ ਮਰਨਾ ਹੈ, ਤੁਹਾਡੇ ਵੱਸ ਵਿੱਚ ਨਹੀਂ ਹੈ। ਜਨਮੇ ਕਿੱਥੇ ਸੀ, ਕੋਈ ਫਰਕ ਨਹੀਂ ਪੈਂਦਾ। ਹੋ ਸਕਦਾ ਹੈ ਜਨਮ ਵਾਲੇ ਦੇਸ਼, ਪਿੰਡ, ਸ਼ਹਿਰ ਤੋਂ ਕਿਧਰੇ ਹਜ਼ਾਰਾਂ ਮੀਲ ਦੂਰ ਜਾ ਕੇ ਤੁਹਾਡਾ ਮਰਨਾ ਹੋਵੇ, ਇਹ ਵੀ ਤੁਹਾਡੇ ਵੱਸ ਵਿੱਚ ਨਹੀਂ ਹੈ। ਵੱਸ ਵਿੱਚ ਕੀ ਹੈ? ਹੁਣ ਗੱਲ ਨੂੰ ਮੈਂ ਫਿਰ ਦੁਬਾਰਾ ਰਿਪੀਟ ਕਰਦਾ, ਜਨਮ ਲੈਣਾ ਤੁਹਾਡੇ ਵੱਸ ਵਿੱਚ ਨਹੀਂ ਹੈ। ਪਿੰਡ, ਸ਼ਹਿਰ, ਮਾਂ ਬਾਪ ਤੁਹਾਡੇ ਵੱਸ ਵਿੱਚ ਨਹੀਂ ਹੈ, ਰੂਪ ਰੰਗ ਤੁਹਾਡੇ ਵੱਸ ਵਿੱਚ ਨਹੀਂ ਹੈ। ਹੁਣ ਇਸ ਤੋਂ ਬਾਅਦ ਮਰਨਾ ਤੁਹਾਡੇ ਵੱਸ ਵਿੱਚ ਨਹੀਂ ਹੈ, ਕਦੋਂ ਮਰਨਾ ਹੈ ਵੱਸ ਵਿੱਚ ਨਹੀਂ ਹੈ, ਕਿਹੜੇ ਬਹਾਨੇ ਨਾਲ ਮਰਨਾ ਹੈ ਵੱਸ ਵਿੱਚ ਨਹੀਂ ਹੈ, ਕਿੰਨੀ ਉਮਰ ਵਿੱਚ ਮਰਨਾ ਹੈ ਵੱਸ ਵਿੱਚ ਨਹੀਂ ਹੈ, ਕਿਹੜੇ ਥਾਂ ਟਿਕਾਣੇ ਤੇ ਮਰਨਾ ਹੈ ਵੱਸ ਵਿੱਚ ਨਹੀਂ ਹੈ। ਹੁਣ ਇਹ ਦੋ ਸਿਰੇ ਨੇ ਰੱਸੀ ਦੇ। ਵੱਸ ਵਿੱਚ ਕੀ ਹੈ? ਉਹ ਇਹ ਹੈ ਵੱਸ ਦੇ ਵਿੱਚ ਵੀ ਜਿਹੜਾ ਵਿਚਕਾਰਲਾ ਸਮਾਂ ਹੈ, ਜ਼ਿੰਦਗੀ ਤੇ ਮੌਤ ਦਾ ਜਿਹੜਾ ਵਿਚਕਾਰਲਾ ਸਮਾਂ ਹੈ, ਉਹ ਤੁਹਾਡੇ ਵੱਸ ਵਿੱਚ ਹੈ। ਉਸ ਵਿਚਕਾਰਲੇ ਸਮੇਂ ਦੇ ਅੰਦਰ ਤੁਸੀਂ ਕੀ ਵਿਗਾੜਨਾ ਚਾਹੁੰਦੇ ਹੋ, ਕੀ ਸਵਾਰਨਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ, ਕੀ ਨਹੀਂ ਬਣਨਾ ਚਾਹੁੰਦੇ। ਕੋਈ ਡਾਕਟਰ ਬਣਿਆ, ਸਾਇੰਟਿਸਟ ਬਣਿਆ, ਫਿਲਾਸਫਰ ਬਣਿਆ, ਵਿਦਵਾਨ ਬਣਿਆ, ਸਕਾਲਰ ਬਣਿਆ, ਸਟੂਡੈਂਟ ਬਣਿਆ, ਟੀਚਰ ਬਣਿਆ, ਆਹ ਬਣਿਆ, ਬਿਜ਼ਨਸਮੈਨ ਬਣਿਆ, ਉਹ ਬਣਿਆ, ਇਹ ਸਭ ਕੁਝ ਤੁਹਾਡੇ ਵੱਸ ਵਿੱਚ ਹੈ। ਤੁਸੀਂ ਕੀ ਬਣਨਾ ਚਾਹੁੰਦੇ ਹੋ, ਤੁਹਾਡਾ ਟਾਰਗੇਟ ਕੀ ਹੈ, ਤੁਹਾਡਾ ਏਮ ਕੀ ਹੈ, ਤੁਹਾਡਾ ਮਕਸਦ ਕੀ ਹੈ, ਉਹ ਕੁਝ ਤੁਸੀਂ ਬਣ ਜਾਂਦੇ ਹੋ। ਜੋ ਵੱਸ ਵਿੱਚ ਨਹੀਂ, ਉਹਨੂੰ ਵੱਸ ਵਿੱਚ ਕਰਨਾ ਚਾਹੁੰਦੇ ਹੋ। ਜੋ ਵੱਸ ਵਿੱਚ ਹੈ, ਉਹ ਕਰਨਾ ਚਾਹੁੰਦੇ ਨਹੀਂ, ਢੇਰੀ ਢਾਹ ਕੇ ਬੈਠੇ ਰਹਿੰਦੇ ਹੋ। ਫਿਰ ਕਹਿਣਾ, ਜੋ ਤੁਹਾਡੇ ਵੱਸ ਵਿੱਚ ਨਹੀਂ ਹੈ, ਉਹ ਵੱਸ ਵਿੱਚ ਕਰਨਾ ਚਾਹੁੰਦੇ ਹੋ, ਮੈਂ ਮਰਾਂ ਨਾ, ਮੈਂ ਸੋਹਣਾ ਬਣ ਕੇ ਦੁਨੀਆ ਦੇ ਅੰਦਰ ਵਿਚਰਾਂ। ਜੋ ਵੱਸ ਵਿੱਚ ਹੈ, ਉਹ ਤੁਸੀਂ ਕਰਨਾ ਨਹੀਂ ਚਾਹੁੰਦੇ, ਔਰ ਜਿਹੜਾ ਕਰਨਾ ਚਾਹੁੰਦੇ ਨੇ, ਉਹ ਕੁਛ ਬਣ ਜਾਂਦੇ ਨੇ। ਔਰ ਜੋ ਢੇਰੀ ਢਾਹ ਕੇ ਬੈਠੇ ਰਹਿੰਦੇ ਨੇ, ਵੇਖੋ ਜੀ ਕਿਸਮਤ ਵਿੱਚ ਲਿਖਿਆ ਹੋਏਗਾ ਇੱਦਾਂ ਹੋ ਜਾਏਗਾ, ਨਹੀਂ ਲਿਖਿਆ ਹੋਏਗਾ ਨਹੀਂ ਹੋਏਗਾ, ਉਹ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇ। ਮਿਹਨਤ ਕਰੋ, ਲਗਨ ਦੇ ਨਾਲ ਕਰੋ, ਯਤਨ ਦੇ ਨਾਲ ਕਰੋ, ਸਕੂਨ ਵਿੱਚ ਰਹਿ ਕੇ ਕਰੋ, ਸੰਤੁਸ਼ਟੀ ਵਿੱਚ ਰਹਿ ਕੇ ਕਰੋ, ਤੁਹਾਡੀ ਮਿਹਨਤ ਇੱਕ ਦਿਨ ਰੰਗ ਲਿਆਏਗੀ। ਜਨਮ ਤੇ ਮਰਨ ਦੇ ਝੱਖੜ ਵਿੱਚ ਨਾ ਪਓ ਕਿ ਕਦੋਂ ਜਨਮੇ ਸਾਂ ਤੇ ਕਦੋਂ ਮਰਨਾ ਹੈ, ਪਤਾ ਨਹੀਂ ਬੁਲਾਵਾ ਆ ਜਾਏ, ਹੁਣੇ ਆ ਜਾਏ, ਅਗਲਾ ਸਾਹ ਆਉਣਾ ਹੈ ਕਿ ਨਹੀਂ ਆਉਣਾ, ਜਾਂ ਕਿੰਨਾ ਹੋਰ ਸਮਾਂ ਮਿਲਣਾ ਹੈ, ਨਹੀਂ ਮਿਲਣਾ। ਕੁਛ ਕਰ ਸਕੋ ਤੇ ਚੰਗਾ ਕਰੋ, ਨਾ ਕਰ ਸਕੋ ਤੇ ਕਮ ਸੇ ਕਮ ਬੁਰਾ ਤੇ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ